ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਤੇ ਜਿਹੜੀ ਸੁਪਰਵਿਜ਼ਨ ਹੈ ਸਰਦਾਰ ਵਿਸ਼ਾਲਜੀਤ ਸਿੰਘ ਸਾਡੇ ਸਿਟੀ 1 ਨੇ, ਉਹਨਾਂ ਦੇ ਸਾਡੀ ਜਿਹੜੀ ਆ ਸਬ ਡਿਵੀਜ਼ਨ ਸੈਂਟਰਲ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਹਦੇ ਤਹਿਤ ਇੰਸਪੈਕਟਰ ਮਨਜੀਤ ਕੌਰ, ਐਸਐਚਓ ਗੇਟ ਹਕੀਮਾਂ, ਉਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਰਹੇ। ਇੱਕ ਮਨਜਿੰਦਰ ਸਿੰਘ ਕਾਕਾ, ਉਹਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਕਾਬੂ ਕੀਤਾ ਸੀਗਾ। ਜਦੋਂ ਉਹਤੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ, ਉਹਨੇ ਮੰਨਿਆ ਕਿ ਉਹ ਇਲਾਕੇ ਦੇ ਵਿੱਚ ਹੋਰ ਵੀ ਉਹਨੇ ਮੋਟਰਸਾਈਕਲ ਤੇ ਐਕਟਿਵਾ ਚੋਰੀ ਕੀਤੇ ਨੇ। ਉਹਦੀ ਪੁੱਛਗਿੱਛ ਤੇ ਉਹਦੇ ਕੋਲੋਂ ਦੋ ਮੋਟਰਸਾਈਕਲ ਹੋਰ ਵੀ ਰਿਕਵਰ ਕੀਤੇ। ਇਸ ਤਰ੍ਹਾਂ ਉਹਦੇ ਕੋਲੋਂ ਕੁੱਲ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ 19, 30 1 25 ਜੇ ਦਰਜ ਕੀਤਾ ਹੈ ਤੇ ਇਹਦਾ ਅਸੀਂ ਅਜੇ ਰਿਮਾਂਡ ਲਿਆ ਹੈ। ਇਹਦੇ ਕੋਲ ਹੋਰ ਵੀ ਸਾਨੂੰ ਰਿਕਵਰੀ ਹੋਣ ਦੀ ਆਸ ਹੈ।
ਸਰ, ਕਾਕੇ ਦੀ ਬੈਕਗ੍ਰਾਉਂਡ ਕੀ ਹੈ?
ਇਹ ਅਜੇ ਅੰਡਰ ਇਨਵੈਸਟੀਗੇਸ਼ਨ ਹੈ। ਇਹਦੀ ਸਾਬਕਾ ਹਾਲਾਤ ਜਿਹੜੇ ਅਜੇ ਡਿਊਰਿੰਗ ਇਨਵੈਸਟੀਗੇਸ਼ਨ ਦੀ ਸਭਾ ਮਿਸਲ ਤੇ ਲਿਆਵਾਂਗੇ।
ਇਹ ਇਕੱਲਾ ਸਰ ਕੰਮ ਕਰਦਾ ਹੈ ਕਿ ਜਾਂ ਹੋਰ ਵੀ ਇਹਦੇ ਸਾਥੀ?
ਦੇਖੋ ਜੀ, ਫਿਲਹਾਲ ਤਾਂ ਇਹ ਇਕੱਲਾ ਹੀ ਪਕੜਿਆ ਗਿਆ ਤੇ ਤਫਤੀਸ਼ 'ਚ ਜੇ ਇਹਦੇ ਦੌਰਾਨ ਨਾਲ ਕੋਈ ਹੋਰ ਵੀ ਇੱਦਾਂ ਸਾਥੀ ਪਾਇਆ ਗਿਆ, ਉਹਨੂੰ ਵੀ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ। ਹਾਲੇ ਉਹ ਤੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਅਸੀਂ ਤਸਦੀਕ ਕਰ ਰਹੇ ਤੇ ਤਸਦੀਕ ਕਰਨ ਤੋਂ ਬਾਅਦ ਪਤਾ ਲੱਗੂਗਾ।
ਇਸੇ ਤਰ੍ਹਾਂ ਸਰ ਕੰਮ ਕਰਦੇ?
ਬਿਲਕੁਲ ਜੀ, ਬਿਲਕੁਲ। ਇਹ ਇਸੇ ਤਰ੍ਹਾਂ ਹੀ ਸਾਡੀ ਸਬ ਡਿਵੀਜ਼ਨ 'ਚ ਜਿਹੜੇ ਆ ਲੁੱਟਾਂ ਖੋਹਾਂ ਕਰਨ ਵਾਲੇ, ਚੋਰੀਆਂ ਕਰਨ ਵਾਲੇ, ਇਹਨਾਂ ਦੇ ਖਿਲਾਫ ਇੱਦਾਂ ਹੀ ਬਣਦੀ ਕਾਰਵਾਈ।
ਸਰ, ਕਿੱਥੋਂ ਚੋਰੀਆਂ ਕਰਦਾ ਸੀ ਤੇ ਕਿੱਥੇ ਵੇਚਣ ਜਾਂਦਾ?
ਇਹ ਦੇਖੋ ਜੀ, ਪੂਰੇ ਸ਼ਹਿਰ ਦੇ ਅਲੱਗ-ਅਲੱਗ ਇਲਾਕਿਆਂ ਵਿੱਚੋਂ, ਦਰਬਾਰ ਸਾਹਿਬ ਤੋਂ, ਸ਼ਹੀਦਾਂ ਤੋਂ, ਸਾਡੇ ਏਰੀਆ, ਸਬ ਡਿਵੀਜ਼ਨ ਦੇ ਏਰੀਆ ਦੇ ਵਿੱਚ ਚੋਰੀ ਕਰਦਾ ਸੀ।
ਸਰ, ਕਿੱਡੀ ਕਾਮਯਾਬੀ ਸਮਝਦੇ ਗਿਣਤੀ ਮਾੜੀ, ਲੁੱਟਾਂ ਖੋਹਾਂ ਕਰਨ ਵਾਲੇ ਤੇ ਹਟਦੇ ਨਹੀਂ, ਸ਼ਹਿਰ ਦੀ ਪੂਰਾ ਨਾਕਾਬੰਦੀ ਵੀ ਕੀਤੀ ਗਈ ਹੋਈ ਹੈ।
ਦੇਖੋ, ਇਹ ਜਿਹੜੀ ਵਾਰਦਾਤਾਂ ਕਰਦੇ ਨੇ, ਇਹ ਬਹੁਤ ਹੀ ਘਟੀਆ ਗੱਲ ਹੈ। ਇਹਨਾਂ ਦੇ ਇਹ ਮੋਟਰਸਾਈਕਲ ਲੈ ਕੇ ਇਹ ਅੱਗੇ ਬਹੁਤ ਥੋੜ੍ਹੀ ਰਕਮ ਦੇ ਉੱਤੇ ਵੇਚ ਦਿੰਦੇ ਨੇ, ਲੇਕਿਨ ਜਦ ਜਿਹੜਾ ਮੋਟਰਸਾਈਕਲ ਚੋਰੀ ਹੋ ਜਾਂਦਾ, ਉਹਦਾ 80-90 ਲੱਖ ਰੁਪਏ ਤੱਕ ਦਾ ਉਹਦਾ ਨੁਕਸਾਨ ਹੋ ਜਾਂਦਾ। ਇਸ ਲਈ ਬਹੁਤ ਹੀ ਸਮਾਜ ਵਾਸਤੇ ਇਹ ਬਹੁਤ ਮਾੜੀ ਗੱਲ ਹੈ।